ਕਹਿੰਦਾ ਜਿਹੜਾ ਜਿਹੜਾ ਭੁਚਾਲ ਆਇਆ ਚੀਨ ਦੇ ਵਿੱਚ, ਉਹਦੇ ਲਈ ਭਾਰਤ ਇਹਦੀ ਮਤਲਬ ਆਰਥਿਕ ਸਹਾਇਤਾ ਕਰੂਗਾ, ਉਹ ਤਾਂ ਦਿਸ ਗਿਆ, ਤੇ ਪੰਜਾਬ ਦੇ ਹੜ੍ਹ ਉਹਨੂੰ ਕਿਉਂ ਨਹੀਂ ਦੀਂਦੇ ਪਏ ਵੈਸੇ?
ਓ ਯਾਰ, ਇਹਨਾਂ ਨੂੰ ਭੈਣ ਚੋਦਾਂ ਨੂੰ, ਇਹ ਤਾਂ ਗੁਲਾਮ ਭਾਰਤ ਭੁਰ ਦਾ ਜਿਹੜਾ ਪ੍ਰਧਾਨ ਮੰਤਰੀ ਆ, ਇਹ ਵੀ ਗੁਲਾਮ ਹੀ ਆ।
ਹਾਂ, ਉਹਨਾਂ ਦਾ।
ਅਮਰੀਕਾ ਦੇ ਗੁਲਾਮ ਆ, ਬਰਤਾਨੀਆ ਦੇ ਸਾਰੇ ਗੁਲਾਮ ਆ, ਫਰੰਗੀਆਂ ਦੇ ਗੁਲਾਮ ਆ, ਗੱਲਾਂ ਕਰਦੇ ਆ, ਉਹਦੇ ਬਿਨਾਂ ਇਹ ਕੋਈ ਹੁਕਮ ਨਹੀਂ ਕੱਢ ਸਕਦਾ।
ਹੂੰ, ਬਰਤਾਨੀਆਂ ਦੇ। ਨਹੀਂ ਕੱਢ ਸਕਦਾ, ਵਾਕਈ ਨਹੀਂ ਕੱਢ ਸਕਦਾ।
ਠੀਕ ਆ ਨਾ? ਇਹ ਸਾਰੇ ਗੁਲਾਮ ਆ, ਇਹ ਕੀ ਕਰ ਦੇਣਗੇ ਅਫਗਾਨਿਸਤਾਨ ਨੂੰ ਸਮੱਗਰੀ?
ਹੂੰ।
ਯਾਰ, ਪੰਜਾਬ ਮੰਗਦਾ ਵੀ ਕੀ ਤੋਂ ਆ?
ਮੰਗਦਾ ਵੀ ਕੀ ਤੋਂ, ਇਹ ਸ਼ੋਅ ਕਾਹਤੋਂ ਕਰਦੇ ਆ?
ਪੰਜਾਬ ਨਹੀਂ ਮੰਗਦਾ ਕਿਸ ਤੋਂ, ਅਸੀਂ ਨਹੀਂ ਮੰਗਦਾ।
ਬਸ ਗੁੱਸਾ ਇਹ ਗੱਲ ਦਾ, ਸ਼ੋਅ ਕਾਹਤੋਂ ਕਰਦੇ ਹਨਾ?
ਹਾਂ ਹਾਂ, ਇਹ ਤਾਂ ਅੱਜ ਵਿਖਾਉਣਾ ਚਾਹੁੰਦੇ ਪੰਜਾਬ ਨੂੰ ਵੀ ਪੰਜਾਬ ਬਹੁਤ ਔਖਾ ਤੇ ਭਾਈ ਮੰਗੀ ਜਾਂਦਾ। ਉਹ ਕੇਜਰੀਵਾਲ ਆ, ਮੈਂ ਦਿੱਲੀਓਂ ਕਰੂੰਗਾ, ਕੀ ਕਰ ਦੇਗਾ ਦਿੱਲੀਓਂ?
ਹੂੰ। ਕੀ ਤੂੰ ਘਰ ਘਰ ਚੋਂ ਰਾਸ਼ਨ।
ਭੁੱਖ ਦਾ ਅਸੀਂ ਕੱਢਦੇ ਸਾਰਿਆਂ ਦੀ। ਕਿਸਾਨੀ ਧਰ ਅੰਦੋਲਨ ਲੱਗਾ ਰਿਹਾ ਉੱਥੇ ਇੱਕ ਸਾਲ, ਤੇ ਦਿੱਲੀ ਅਸੀਂ ਰਜਾਈ ਆ ਤੇ ਅਸੀਂ ਆਪਦੇ ਨੂੰ ਮਰਨ ਦੇ ਦਿਆਂਗੇ, ਪੰਜਾਬ ਆਪਦੇ ਨੂੰ ਮਰਨ ਦੇ ਦੂਗਾ।
ਹਾਂ, ਸੱਚ ਆ। ਆਪਦਿਆਂ ਬਿਲ ਹੂੰ।
ਹੁਣ ਤਾਂ ਬਹੁਤ ਪਾਵਰ 'ਚ ਆ। ਕਿੱਥੇ ਬੰਦੇ ਸਾਡੇ ਕੀ ਯਾਰ ਕੀ ਬਣੇ, ਕਿੱਥੋਂ ਤੱਕ ਬੈਠੇ ਆ।
ਹੂੰ, ਬਿਲਕੁਲ।
500-500 ਅਰਬ ਬਿਲੀਅਨ ਡਾਲਰ ਨਨਕਾਣਾ ਸਾਹਿਬ ਦਾ ਲਾਂਘਾ ਖੋਲ੍ਹਣ ਵਾਸਤੇ ਦੇ ਸਕਦੇ ਨੇ, ਕਿੱਡੀ ਗੱਲ ਹੈ।
ਬਿਲਕੁਲ ਬਿਲਕੁਲ। ਇਹ ਕਿੱਡੀ ਕੁ ਗੱਲ ਆ, ਹਾਂ, ਆਹ ਪੁਆਇੰਟ ਵਾਲੀ ਗੱਲ ਆ।
ਉਹ ਇੱਕ ਬੰਦਾ ਹੀ ਨਾਲੇ ਇੱਕ ਹੀ ਇਹਨਾਂ ਦੇ ਸਕਦਾ, ਬਾਕੀ ਵੇਲਾ ਕੀ ਆ?
ਹਾਂ।
ਕੁਛ ਨਹੀਂ ਹੁੰਦਾ, ਜਿਗਰੇ ਰੱਖੋ, ਕੋਈ ਚੱਕਰ ਨਹੀਂਗਾ।
ਹੂੰ।
ਇਹ ਮੰਤਰੀ ਮੁੰਤਰੀ ਸ਼ੰਤਰੀ ਸਭ ਕਰੋ ਪਾਸੇ, ਇਹਨਾਂ ਦਾ ਕੋਈ ਮਸਲਾ ਨਹੀਂਗਾ।
ਬਸ ਬਾਈ। ਹਾਂ, ਪ੍ਰਮਾਤਮਾ ਦਾ ਜਾਪ ਕਰੋ ਪਿੰਡਾਂ 'ਚ ਵੀ ਅਰਦਾਸ ਕਰਾਓ ਆਪਦੀ ਆਪਦੀ।
ਹਾਂ, ਅਕਾਲ ਪੁਰਖ ਦਾ ਹਾਂ ਜਾਪ ਕਰੋ ਤੇ ਪਿੰਡਾਂ ਪਿੰਡਾਂ ਨਗਰਾਂ 'ਚ ਅਰਦਾਸ ਕਰਾਓ, ਹਰੇਕ ਪਿੰਡ ਨਗਰ ਵੀ ਇਹ ਮਹਾਰਾਜ ਇਹ ਸਮਾਂ ਇਹ ਘੜੀ ਲੰਘਾ ਤੇ ਸੁੱਖ ਸ਼ਾਂਤੀ ਵਰਤਾ।
ਹੂੰ। ਹਾਂ। ਹੂੰ।
ਬਸ ਇਹ ਕਰੋ ਅਰਦਾਸ ਤੇ ਵਾਹਿਗੁਰੂ ਦਾ ਕਰੋ ਸਿਮਰਨ, ਉੱਥੇ ਕੁਛ ਨਹੀਂ ਹੁੰਦਾ, ਕੁਛ ਨਹੀਂ ਹੋਇਆ, ਕੋਈ ਏਡੀ ਤਗੜੀ ਆਫਤ ਨਹੀਂ ਆ ਗਈ ਵੀ ਆਪਾਂ ਖਤਮ ਹੀ ਹੋ ਗਏ ਹਾਂ।
ਹੂੰ। ਹਾਂ, ਜਾਨੀ ਮਾਲੀ ਨੁਕਸਾਨ ਤੋਂ ਚੱਲ ਮਾਰ ਥੋੜਾ ਬਹੁਤਾ।
ਐਡੀ ਕੋਈ ਤਗੜੀ ਨਹੀਂ ਗੱਲ, ਹਾਂ, ਕੋਈ ਚੱਕਰ ਨਹੀਂ, ਸਭ ਬਣ ਜਾਂਦਾ ਹੁੰਦਾ, ਕੋਈ ਚੱਕਰ ਨਹੀਂ।
ਹਾਂ, PUNJAB ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਿਹਾ ਤੇ ਚੜ੍ਹਦੀ 'ਚ ਹੀ ਰਹਿਣਾ।
ਆਪਾਂ ਚੜ੍ਹਦੀ ਕਲਾ 'ਚ ਸੀ, ਚੜ੍ਹਦੀ ਕਲਾ 'ਚ ਹਾਂ ਤੇ ਚੜ੍ਹਦੀ ਕਲਾ 'ਚ ਹੀ ਰਵਾਂਗੇ।
ਹਾਂ, ਰਵਾਂਗੇ।
ਤੇ ਹੁਣ ਤਾਂ ਵੇਲਾ ਆ ਗਿਆ, ਹੁਣ ਰਾਜ ਆਉਣਾ ਤੁਹਾਡਾ, ਐਵੇਂ ਦਬੀ ਜਾਂਦੇ ਆ, ਐਵੇਂ ਹੰਝੂ ਸਿੱਟਣ ਦੀ ਕੋਈ ਲੋੜ ਨਹੀਂ ਗੀ, ਕੁਛ ਨਹੀਂ ਹੋਇਆ ਆਪਾਂ ਨੂੰ, ਕੋਈ ਚੱਕਰ ਨਹੀਂ।
ਹਾਂ, ਬਿਲਕੁਲ। ਬਸ ਸਹੀ ਆ।